ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਮੈਂ ਬਲਜੀਤ ਧਾਲੀਵਾਲ ਜਗਰਾਉਂ ਤੋਂ। ਆਪਣਾ ਟੈਕਸੀ ਸਰਵਿਸ ਦਾ ਕੰਮ ਹੈ ਜੀ, ਏਕਨੂਰ ਟਰੈਵਲ ਜਗਰਾਉਂ ਤੋਂ। ਤੇ ਅੱਜ ਆਪਾਂ ਚੱਲੇ ਹਾਂ ਜੀ ਨਾਨਕਸਰ। ਆਪਣਾ ਪਹਿਲਾ ਵਲੌਗ ਆ, ਮੈਂ ਸੋਚਿਆ ਗੁਰੂ ਘਰ ਤੋਂ ਸਟਾਰਟ ਕਰਦੇ ਹਾਂ। ਪਹਿਲਾਂ ਸ਼ਾਰਟਕਟ ਵੀਡੀਓ ਤਾਂ ਬਹੁਤ ਪਾਈਆਂ ਸੀਗੀਆਂ, ਪਰ ਆਪਾਂ ਅੱਜ ਵਲੌਗ ਜਿਹੜੇ ਨੇ ਉਹ ਅੱਜ ਪਹਿਲੀ ਵਾਰੀ ਸਟਾਰਟ ਕਰਨ ਲੱਗੇ ਹਾਂ ਜੀ। ਤੇ ਸਾਥ ਦਿਓ ਦੱਬ ਕੇ। ਤੇ ਆਪਾਂ ਚੱਲੇ ਜੀ ਨਾਨਕਸਰ ਗੁਰਦੁਆਰਾ ਸਾਹਿਬ, ਜਿਹੜਾ ਕਿ ਜਗਰਾਉਂ ਦੇ ਕੋਲ ਹੈਗਾ। ਤੇ ਜਾਣ ਦੀ ਤਿਆਰੀ ਹੋ ਚੁੱਕੀ ਹੈ ਜੀ। ਤੇ ਕਰਵਾਉਣੇ ਜੀ ਤੁਹਾਨੂੰ ਸਾਰਿਆਂ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ। ਤੇ ਚੱਲਦੇ ਹਾਂ ਜੀ ਫਿਰ ਆਪਾਂ, ਹਨਾ। ਲਓ ਜੀ, ਤਿਆਰੀ ਹੋ ਗਈ ਗੁਰਦੁਆਰਾ ਸਾਹਿਬ ਜਾਣ ਦੀ ਤੇ ਆਪਾਂ ਕਰਦੇ ਹਾਂ ਆਪਣਾ ਸਫ਼ਰ ਸਟਾਰਟ ਗੁਰੂ ਘਰ ਦਾ। ਤੇ ਪਹਿਲਾਂ ਆਪਾਂ ਜਾਣਾ ਜੀ ਆਪਣੇ ਰਿਸ਼ਤੇਦਾਰਾਂ ਦੇ ਘਰੇ, ਉਹਨਾਂ ਨੂੰ ਨਾਲ ਲੈ ਕੇ। ਬਜ਼ੁਰਗ ਮਾਤਾ ਜੀ ਨੇ, ਚੱਲ ਮੈਂ ਕਿਹਾ ਉਹਨਾਂ ਨੂੰ ਵੀ ਆਪਾਂ ਦਰਸ਼ਨ ਮੇਲੇ ਕਰਾ ਦਿੰਦੇ ਹਾਂ ਗੁਰੂ ਘਰ ਦੇ। ਤੇ ਤਿਆਰੀ ਆਪਣੀ ਹੋ ਗਈ ਆ ਤੇ ਉਹਨਾਂ ਨੂੰ ਪਹਿਲਾਂ ਬਿਠਾਉਣੇ ਆ। ਪਿੰਡੋਂ ਆਪਾਂ ਨਿਕਲ ਗਏ ਆ ਜੀ ਤੇ ਜਾਂਦੇ ਜਾਂਦੇ ਤੁਹਾਨੂੰ ਜਗਰਾਉਂ ਦੇ ਥੋੜ੍ਹਾ ਜਿਹਾ ਜਗਰਾਉਂ ਸ਼ਹਿਰ ਵੀ ਦਿਖਾਉਣੇ ਆ। ਇਹ ਅੱਜ ਹੈਗਾ ਵੈਸੇ ਸੰਡੇ ਦਾ ਦਿਨ ਤੇ ਮਾਰਕੀਟ ਤਾਂ ਹੋ ਗਈ ਬੰਦ, ਪਰ ਕੋਈ ਗੱਲ ਨਹੀਂ। ਜਗਰਾਉਂ ਸ਼ਹਿਰ 'ਚ ਫਿਰ ਤੁਹਾਨੂੰ ਮੈਂ ਜਾ ਕੇ ਆਨਲਾਈਨ ਹੋ ਕੇ ਦਿਖਾਉਣਾ ਜੀ ਜਗਰਾਉਂ ਸ਼ਹਿਰ ਦਾ ਹਾਲ ਚਾਲ ਕਿੱਦਾਂ ਦਾ ਹੈਗਾ ਵਾ। ਹਾਂਜੀ, ਕੀ ਹਾਲ ਚਾਲ? ਘਰੋਂ ਚੱਲੇ ਸੀ ਜੀ ਆਪਾਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਤੇ ਜਗਰਾਉਂ ਸ਼ਹਿਰ ਪਹੁੰਚ ਗਏ ਆਪਾਂ। ਵੈਸੇ ਆਪਾਂ ਜਗਰਾਉਂ ਸ਼ਹਿਰ 'ਚ ਹੀ ਰਹਿੰਦੇ ਆ, ਪਰ ਥੋੜ੍ਹਾ ਜਿਹਾ ਆਪਾਂ ਨਾ ਆਊਟਰ ਏਰੀਆ 'ਚ ਰਹਿੰਦੇ ਹੈਗੇ ਆ। ਤੇ ਸਭ ਤੋਂ ਪਹਿਲਾਂ ਆਪਣੇ ਰਸਤੇ 'ਚ ਆਉਂਦਾ ਜੀ ਆਹ ਅੱਡਾ ਰਾਏਕੋਟ। ਜਗਰਾਉਂ ਸ਼ਹਿਰ ਨਾ ਬਿਲਕੁਲ ਸੈਂਟਰ 'ਚ ਹੈ, ਇੱਕ ਤਰ੍ਹਾਂ ਦਾ ਮੈਂ ਤਾਂ ਸੈਂਟਰ ਹੀ ਮੰਨਦਾ ਪੰਜਾਬ ਦਾ। ਪਹਿਲਾਂ ਆਪਾਂ ਰਾਏਕੋਟ ਦੇ ਅੱਡੇ ਪਹੁੰਚ ਗਏ। ਇਹਨੂੰ ਵੈਸੇ ਵਿਸ਼ਵਕਰਮਾ ਚੌਂਕ ਕਹਿੰਦੇ ਆ, ਪਰ ਨਾਂ ਇਹਦਾ ਰਾਏਕੋਟ ਦਾ ਅੱਡਾ ਇਸੇ ਕਰਕੇ ਪੈ ਗਿਆ ਕਿਉਂਕਿ ਇੱਥੋਂ ਰਾਏਕੋਟ ਨੂੰ ਜਾਣ ਵਾਸਤੇ, ਮਲੇਰਕੋਟਲੇ ਨੂੰ ਜਾਣ ਵਾਸਤੇ ਜਿਹੜੀਆਂ ਬੱਸਾਂ ਮਿਲਦੀਆਂ ਨੇ ਤੇ ਜਿੰਨੇ ਵੀ ਆਪਣੇ ਪਿੰਡਾਂ ਤੋਂ ਲੋਕੀ ਆਉਂਦੇ ਨੇ ਸ਼ਾਪਿੰਗ ਕਰਨ ਵਾਸਤੇ ਜਾਂ ਘੁੰਮਣ ਫਿਰਨ ਵਾਸਤੇ, ਤੇ ਉਹ ਫਿਰ ਰਾਏਕੋਟ ਦੇ ਅੱਡੇ ਤੋਂ ਹੀ ਬੱਸਾਂ ਫੜਦੇ ਹੈਗੇ ਆ। ਇਸੇ ਕਰਕੇ ਇਹਦਾ ਨਾਂ ਰਾਏਕੋਟ ਦਾ ਅੱਡਾ ਪੈ ਗਿਆ। ਤੇ ਚੱਲਦੇ ਹਾਂ ਜੀ ਆਪਾਂ ਜਗਰਾਉਂ ਦੇ ਹੋਰ ਹਿੱਸੇ ਤੁਹਾਨੂੰ ਦਿਖਾਉਣਾ ਹੈਗਾ। ਤੇ ਦੇਖਦੇ ਹਾਂ ਅੱਗੇ ਫਿਰ ਆਪਾਂ ਮਾਰਕੀਟ ਸਾਰੀ, ਹਨਾ। ਤੇ ਪਹਿਲਾਂ ਨਾਲੋਂ ਤਾਂ ਬਹੁਤ ਜਗਰਾਉਂ ਸ਼ਹਿਰ ਨਾ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਿਆ, ਬਹੁਤ ਹੀ ਜ਼ਿਆਦਾ ਡਿਵੈਲਪਮੈਂਟ ਹੋ ਗਿਆ ਪਹਿਲਾਂ ਨਾਲੋਂ। ਪਹਿਲਾਂ ਕੁਝ ਵੀ ਨਹੀਂ ਹੁੰਦਾ ਸੀ, ਕਿਉਂਕਿ ਮੈਂ ਤਾਂ ਸ਼ੁਰੂ 'ਚ ਹੀ ਜਗਰਾਉਂ ਸ਼ਹਿਰ 'ਚ ਹੀ ਰਹਿ ਰਿਹਾ ਵਾਂ ਤੇ ਟੂਰ ਐਂਡ ਟਰੈਵਲ ਦਾ ਕੰਮ ਦੀ ਜਿਹੜੀ ਸ਼ੁਰੂਆਤ ਆ ਮੈਂ ਇੱਥੋਂ ਹੀ ਕੀਤੀ ਸੀਗੀ। ਤੇ ਨਾਈਸ ਨੇ ਸਾਰੇ ਲੋਕ ਜਗਰਾਉਂ ਦੇ, ਕਿਉਂਕਿ ਇੱਕ ਗੱਲ ਮੈਨੂੰ ਜਗਰਾਉਂ ਸ਼ਹਿਰ ਦੇ ਲੋਕਾਂ ਦੀ ਵਧੀਆ ਲੱਗਦੀ ਆ, ਛੋਟਾ ਸ਼ਹਿਰ ਆ, ਹਰ ਰੋਜ਼ ਮੱਥੇ ਲੱਗਦੇ ਨੇ ਇੱਕ ਦੂਜੇ ਦੇ, ਪਰ ਇੱਥੋਂ ਦੇ ਲੋਕ ਨਾ ਲੜਦੇ ਨਹੀਂ ਹੈਗੇ ਧਰਮ ਦੇ ਨਾਂ ਤੇ ਜਾਂ ਜਿਹੜੇ ਰਾਜਨੀਤੀ ਦੇ ਪਿੱਛੇ ਲੱਗ ਕੇ ਲੋਕੀ ਲੜਦੇ ਨਹੀਂ ਹੈਗੇ ਇੱਕ ਦੂਜੇ ਨਾਲ, ਵਧੀਆ ਤਰੀਕੇ ਨਾਲ ਰਲ ਮਿਲ ਕੇ ਰਹਿੰਦੇ ਆ। ਆਹ 5 ਨੰਬਰ ਚੁੰਗੀ ਵਾਲਾ ਚੌਂਕ ਆ ਗਿਆ ਜੀ। ਇੱਥੇ ਹੁਣ ਅੱਜ ਕੱਲ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਲੱਗਿਆ ਹੋਇਆ ਤੇ ਆ ਜਾਂਦਾ ਹੈਗਾ ਜਗਰਾਉਂ ਦਾ ਬਾਈਪਾਸ।
ਇੱਧਰ ਦੀ ਚੱਲ ਆਪਾਂ ਗੱਡੀ ਕੱਢ ਲੈਂਦੇ ਆ, ਤੁਹਾਨੂੰ ਜਗਰਾਉਂ ਸ਼ਹਿਰ ਦਾ ਨਾ ਕੁੱਕੜ ਚੌਂਕ ਦਿਖਾ ਦਈਏ ਜਗਰਾਉਂ ਦਾ। ਲਓ ਜੀ, ਆਪਾਂ ਪਹੁੰਚ ਗਏ ਕੁੱਕੜ ਚੌਂਕ ਜਗਰਾਉਂ ਦੇ। ਇਹ ਮੇਨ ਬਾਜ਼ਾਰ ਨੂੰ ਰਸਤਾ ਜਾਂਦਾ ਜੀ ਤੇ ਆਹ ਕੁੱਕੜ ਚੌਂਕ ਹੈ ਜੀ। ਆਹ ਹੁਣ ਆਪਾਂ ਜਗਰਾਉਂ ਤੋਂ ਬਾਹਰ ਨਿਕਲ ਚੱਲੇ ਆ ਇੱਕ ਤਰ੍ਹਾਂ ਦਾ ਮੇਨ ਮਾਰਕੀਟ ਵਾਲੇ ਪਾਸਿਓਂ। ਉਹ ਕਿਸੇ ਦਿਨ ਫੇਰ ਤੁਹਾਨੂੰ ਦਿਖਾਊਂਗਾ, ਕਿਉਂਕਿ ਬਾਜ਼ਾਰ ਦੇ ਅੰਦਰ ਗੱਡੀ ਐਂਟਰ ਬਹੁਤ ਔਖੀ ਹੁੰਦੀ ਹੈ। ਸੰਡੇ ਦਾ ਦਿਨ ਹੈ ਅੱਜ ਤੇ ਮਾਰਕੀਟ ਤਕਰੀਬਨ ਤਕਰੀਬਨ ਬੰਦ ਹੀ ਹੈ। ਚਲੋ ਥੋੜੀ ਬਹੁਤ ਦੁਕਾਨਾਂ ਖੁੱਲੀਆਂ ਨੇ। ਤੇ ਆਹ ਜਗਰਾਉਂ ਤੋਂ ਕਮਲ ਚੌਂਕ ਦਾ ਰਸਤਾ ਆ ਗਿਆ ਜੀ ਹੁਣ, ਜਗਰਾਉਂ ਦਾ ਕਮਲ ਚੌਂਕ। ਤੇ ਇੱਥੋਂ ਆਊਟਰ ਸਾਈਡ ਦੀ ਮਾਰਕੀਟ ਜਿਹੜੀ ਹੈ ਉਹ ਸਟਾਰਟ ਹੋ ਜਾਂਦੀ ਹੈਗੀ ਆ। ਜਿਹੜੇ ਮੇਰੇ ਵੀਰ ਭਰਾ, ਆਹ ਕਮਲ ਚੌਂਕ ਆ ਗਿਆ ਜੀ, ਕਮਲ ਚੌਂਕ ਆ ਗਿਆ, ਸਨਮਤੀ ਸਕੂਲ ਆ ਗਿਆ ਜਗਰਾਉਂ ਦਾ, ਪੁਰਾਣੇ ਸਕੂਲਾਂ ਚੋਂ ਇੱਕ ਹੈ। ਆਹ ਕਮਲ ਦਾ ਫੁੱਲ ਬਣਿਆ ਹੋਇਆ। ਇਹ ਕਮਲ ਚੌਂਕ ਇਸੇ ਕਰਕੇ ਪਿਆ ਸੀ ਕਿਉਂਕਿ ਪਹਿਲਾਂ ਨਾ ਇੱਥੇ ਕਮਲ ਸਟੂਡੀਓ ਹੁੰਦਾ ਸੀਗਾ, ਕਮਲ ਸਟੂਡੀਓ ਹੁੰਦਾ ਸੀ। ਹੁਣ ਤਾਂ ਖੈਰ ਉਹ ਬਾਹਰ ਬੂਰ ਚਲੇ ਗਏ, ਆਪਦਾ ਬਹੁਤ ਕੰਮਕਾਰ, ਚਲੋ ਮਹਾਰਾਜ ਤਰੱਕੀ ਬਖਸ਼ੇ, ਕੰਮਕਾਰ ਸੈੱਟ ਹੋ ਜਾਂਦਾ, ਪਰ ਉਹਨਾਂ ਦੀ ਦੇਣ ਹੀ ਹੈ ਕਮਲ ਚੌਂਕ ਇਹ। ਆਹ ਸਨਮਤੀ ਸਕੂਲ ਹੈ ਜੀ। ਤੇ ਜਿਹੜੇ ਮੇਰੇ ਵੀਰ ਭਰਾ ਬਾਹਰ ਵਸਦੇ, ਜਿਹੜੇ ਵਲੌਗ ਦੇਖਦੇ ਹੋਣਗੇ, ਉਹਨਾਂ ਦੀਆਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ ਹੋਣਗੀਆਂ ਜਗਰਾਉਂ ਦਾ ਵਲੌਗ ਦੇਖ ਕੇ, ਕਿਉਂਕਿ ਜਗਰਾਉਂ ਦੇ ਵਲੌਗ ਨਾ ਮੇਰੇ ਖਿਆਲ 'ਚ ਤਾਂ ਬਹੁਤ ਆਲਮੋਸਟ ਘੱਟ ਹੀ ਨੇ ਬਣਾਉਂਦੇ। ਆਹ ਸ਼ਾਰਦਾ ਸਿਲਕ ਸਟੋਰ ਵਾਲਿਆਂ ਦੀ ਸ਼ਾਪ ਆ ਗਈ ਹੈ। ਨਾਲ ਦੀ ਨਾਲ ਮੈਂ ਤੁਹਾਨੂੰ ਜਗਰਾਉਂ ਦਾ ਵੀ ਹਾਲ ਚਾਲ ਦਿਖਾਉਂਦਾ ਹੀ ਜਾਊਂਗਾ ਜੀ। ਤੇ ਆਪਾਂ ਸ਼ੁਰੂਆਤ ਕਰ ਦਿੱਤੀ ਹੈ ਜੀ ਵਲੌਗ ਬਣਾਉਣ ਦੀ। ਮੇਰਾ ਵੈਸੇ ਟੂਰ ਐਂਡ ਟਰੈਵਲ ਦਾ ਕੰਮ ਆ ਤੇ ਆਪਾਂ ਕਿਤੇ ਨਾ ਕਿਤੇ ਜਾਂਦੇ ਹੀ ਰਹਿੰਦੇ ਹਾਂ, ਸੋ ਸਾਰੀ ਜਾਣਕਾਰੀ ਜਿੰਨੀ ਹੋ ਸਕੀ ਤੁਹਾਨੂੰ ਵਧੀਆ ਤਰੀਕੇ ਨਾਲ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਆਹ ਸਾਰੀ ਮਾਰਕੀਟ ਨਾ ਜਿੰਨੀ ਵੀ ਆ, ਇਹ ਝਾਂਸੀ ਰਾਣੀ ਚੌਂਕ ਦੇ ਕੋਲੇ ਬਣੀ ਹੈਗੀ ਆ। ਕਿੰਨੀ ਦੇਖ ਲਓ ਡਿਵੈਲਪਮੈਂਟ ਹੋ ਗਈ ਮਾਰਕੀਟ ਇਹ, ਹੈਨਾ। ਤੇ ਅੱਗੇ ਕਮਲ ਚੌਂਕ ਤੋਂ ਅੱਗੇ ਆ ਗਿਆ ਝਾਂਸੀ ਰਾਣੀ ਚੌਂਕ। ਪਾਣੀ ਦੀ ਟੈਂਕੀ ਵਾਲਾ ਚੌਂਕ ਵੀ ਕਈ ਕਹਿ ਦਿੰਦੇ ਹਨ, ਕਿਉਂਕਿ ਪਾਣੀ ਦੀ ਟੈਂਕੀ ਬਣੀ ਹੋਈ ਆ। ਤੇ ਰਾਣੀ ਝਾਂਸੀ ਦਾ ਬੁੱਤ ਲੱਗਿਆ ਹੋਇਆ ਜੀ ਇੱਥੇ, ਆਹ ਦੇਖੋ। ਤੇ ਇੱਥੋਂ ਆਪਾਂ ਹੁਣ ਜਗਰਾਉਂ ਤੋਂ ਬਾਹਰ ਨਿਕਲਦੇ ਪਏ ਆਂ, ਬੱਸ ਅੱਡੇ ਵਾਲੇ ਪਾਸੇ ਜਾਂਦੇ ਪਏ ਆਂ। ਤੇ ਗਾਂਹ ਪੁਲ ਸਟਾਰਟ ਹੋ ਗਿਆ ਜਗਰਾਉਂ ਦਾ, ਜਿਹੜਾ ਕਿ ਸਿੱਧਾ ਬੱਸ ਅੱਡੇ ਜਾ ਕੇ ਉਤਰੂਗਾ। Indo Canadian store. ਹਾਂਜੀ, ਪੁਲ ਉੱਤਰ ਗਿਆ ਸਾਰ ਹੀ ਨਾ ਆਹ ਆਉਂਦੀ ਚਰਚ, ਕ੍ਰਿਸਚੀਅਨ ਚਰਚ ਨਾ ਅੰਗਰੇਜ਼ਾਂ ਨੇ 1936 ਚ ਬਣਾਈ ਸੀਗੀ। ਤੇ ਇਹਨੂੰ ਪਾਰ ਕਰਦਿਆਂ ਸਾਰ ਜਿਵੇਂ ਹੀ ਆਪਾਂ ਬੱਸ ਅੱਡੇ ਜਾਂਦੇ ਪਏ, ਸਾਰੀ ਮਾਰਕੀਟ ਫਿਰ ਸਟਾਰਟ ਹੋ ਗਈ ਆਊਟਰ ਏਰੀਏ ਦੀ। ਤੇ ਆਹ ਜਗਰਾਉਂ ਦਾ ਸਰਕਾਰੀ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਡਾ। ਤੇ ਅੱਗੇ ਆਊਗੀ ਤਹਿਸੀਲ, ਮਤਲਬ ਕੋਰਟ ਕੰਪਲੈਕਸ, ਕਚਹਿਰੀਆਂ ਜਗਰਾਉਂ ਦੀਆਂ, ਜਿੱਥੇ ਕਿ ਰੱਬ ਕਿਸੇ ਨੂੰ ਨਾ ਲੈ ਕੇ ਆਵੇ।
ਹਾਂਜੀ, ਕੋਰਟ ਕੰਪਲੈਕਸ ਪਹੁੰਚ ਗਏ ਆਪਾਂ। ਕਚਹਿਰੀਆਂ ਦੇ ਕੋਲੇ ਆਹ ਪੁਲਿਸ ਲਾਈਨ ਤੇ ਇਧਰਲੇ ਪਾਸੇ ਜੈਨ ਮੰਦਿਰ ਆ ਗਿਆ ਤੇ ਸਾਹਮਣੇ ਬੱਸ ਅੱਡਾ। ਪਹਿਲਾਂ ਤਾਂ ਗੋਲ ਚੱਕਰ ਹੁੰਦਾ ਸੀ ਇੱਥੇ ਬਹੁਤ ਸਾਲ ਪਹਿਲਾਂ ਹਨਾ, ਤੇ ਹੁਣ ਤਾਂ ਪੁਲ ਬਣ ਗਿਆ ਵੱਡਾ, NH highway ਬਣ ਗਿਆ ਹੁਣ। ਤੇ ਆਪਾਂ ਬੱਸ ਅੱਡੇ ਪਹੁੰਚ ਗਏ ਆ ਤੇ ਇੱਥੋਂ ਆਪਾਂ ਜਾਣਾ ਪਿੰਡ ਮਲਕ। ਉੱਥੇ ਆਪਣੇ ਜਾਣ ਪਛਾਣ ਵਾਲੇ ਰਹਿੰਦੇ ਨੇ ਮਾਤਾ ਜੀ ਤੇ ਉਹਨਾਂ ਦੀ ਫੈਮਿਲੀ, ਤੇ ਉਹਨਾਂ ਨੂੰ ਨਾਲ ਲੈ ਕੇ ਆਪਾਂ ਜਾਣਾ ਹੈਗਾ। ਉਹਨਾਂ ਦੀ ਉਮਰ ਬਹੁਤ ਹੋ ਗਈ ਵੈਸੇ ਤੇ ਬਹੁਤ ਚੰਗੇ ਨੇ, ਨੇਚਰ ਉਹਨਾਂ ਦਾ ਬਹੁਤ ਨਾਈਸ ਨੇਚਰ ਆ। ਤੇ ਵੀਰਾ ਆਪ ਤਾਂ ਬਾਹਰ ਆ ਕੈਨੇਡਾ ਦੇ ਵਿੱਚ ਤੇ ਫੈਮਿਲੀ ਇੱਥੇ ਆ, ਤੇ ਮੈਂ ਕਿਹਾ ਚੱਲ ਦਰਸ਼ਨ ਮੇਲਾ ਨਾਲ ਦੀ ਨਾਲ ਕਰਵਾ ਦਈਏ। ਆਹ ਜਗਰਾਉਂ ਦਾ ਬੱਸ ਸਟੈਂਡ ਆ ਗਿਆ ਜੀ, ਲਾਲਾ ਲਾਜਪਤ ਰਾਏ ਬੱਸ ਟਰਮੀਨਲ ਜਗਰਾਉਂ ਆਹ ਵਾਲਾ। ਕੋਈ ਟਾਈਮ ਹੁੰਦਾ ਸੀ ਬੱਸਾਂ 'ਚ ਸਫ਼ਰ ਕਰਦੇ ਹੁੰਦੇ ਸੀ, ਪਰ ਚਲੋ ਮਹਾਰਾਜ ਸਾਰਿਆਂ ਨੂੰ ਤਰੱਕੀ ਬਖਸ਼ੇ, ਹੌਲੀ ਹੌਲੀ ਗੱਡੀਆਂ ਵਾਲੇ ਹੋ ਗਏ ਆ। ਤੇ ਬੱਸ ਅੱਡਾ ਪਾਰ ਕਰ ਲਿਆ ਜੀ। ਆਹ ਸਾਹਮਣੇ ਬੋਰਡ ਆ ਗਿਆ ਮਲਕ ਚੀਮਨਾ ਬਜ਼ੁਰਗ ਤੇ ਸੰਗਤਪੁਰੇ ਪਿੰਡ ਦਾ। ਤੇ ਇੱਥੋਂ ਆਪਾਂ ਮਲਕ ਪਿੰਡ ਵਾਲੇ ਪਾਸੇ ਨੂੰ ਲੈਫਟ ਵਾਲੇ ਪਾਸੇ ਮੁੜ ਜਾਣਾ, ਖੱਬੇ ਪਾਸੇ ਸਿੱਧਾ ਮਲਕ ਪਿੰਡ, ਤੇ ਉਹਨਾਂ ਨੂੰ ਬਿਠਾ ਕੇ ਫਿਰ ਆਪਾਂ ਚਾਲੇ ਪਾਉਣੇ ਆ ਗੁਰਦੁਆਰਾ ਸਾਹਿਬ ਦੇ ਜੀ। ਇੱਥੋਂ ਆਪਾਂ ਖੱਬੇ ਮੁੜਦੇ। ਲਓ ਜੀ, ਮਲਕ ਪਿੰਡ ਆਪਾਂ ਐਂਟਰ ਹੋ ਗਿਆ, ਮਲਕ ਪਿੰਡ ਦਾ ਗੇਟ ਆ ਗਿਆ। ਤੇ ਇੱਥੇ ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਦਾ ਗੁਰਦੁਆਰਾ ਬਹੁਤ ਜ਼ਿਆਦਾ ਮਸ਼ਹੂਰ ਆ, ਬਹੁਤ ਕਰਨੀ ਵਾਲੀ ਸ਼ਕਤੀ ਵਾਲੀ ਜਗ੍ਹਾ ਸ਼ਹੀਦਾਂ ਸਾਹਿਬ ਦੀ, ਬਾਬੇ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਹੈ। ਤੇ ਮਲਕ ਪਿੰਡ ਆਪਾਂ ਐਂਟਰ ਹੋ ਗਏ ਆ ਤੇ ਸਭ ਤੋਂ ਪਹਿਲਾਂ ਸਰਕਾਰੀ ਸਕੂਲ ਆਊਗਾ ਜੀ, ਉਸ ਤੋਂ ਬਾਅਦ ਮਲਕ ਪਿੰਡ ਸਟਾਰਟ ਹੋ ਜਾਊਗਾ। ਤੇ ਬਸ ਆਪਾਂ ਬਿਠਾ ਕੇ ਇਹਨਾਂ ਨੂੰ ਫਿਰ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆਂ, ਦਰਸ਼ਨ ਮੇਲੇ ਕਰਦੇ ਆਂ, ਸੇਵਾ ਕਰਦੇ ਆਂ। ਉੱਥੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਨਾਲ ਦੀ ਨਾਲ ਮੈਂ ਇਤਿਹਾਸ ਦੱਸੂੰਗਾ, ਜਿਨ੍ਹਾਂ ਨੂੰ ਨਹੀਂ ਪਤਾ। ਆਹ ਪਾਰਕ ਬਣ ਗਈ ਤੇ ਸਰਕਾਰੀ ਪ੍ਰਾਇਮਰੀ ਸਕੂਲ ਸਾਹਮਣੇ, ਮਲਕ ਪਿੰਡ ਆਪਾਂ ਐਂਟਰ ਹੋ ਗਏ ਆਂ। ਪਹੁੰਚ ਗਏ ਜੀ ਲੋ ਆਪਾਂ ਉਹਨਾਂ ਦੇ ਕੋਲੇ। ਆ ਬਜ਼ੁਰਗ ਮਾਤਾ ਜੀ ਸਾਡੇ ਬਾਹਰ ਖੜੇ ਨੇ, ਇਹਨਾਂ ਨੂੰ ਆਪਾਂ ਨਾਲ ਲੈ ਕੇ ਜਾਣਾ ਹੈਗਾ। ਆਜੋ ਆਜੋ ਬੀਬੀ ਜੀ ਆਜੋ। ਲਓ ਜੀ, ਬਜ਼ੁਰਗ ਮਾਤਾ ਜੀ ਆ ਗਏ, ਤੁਰਿਆ ਵੀ ਨਹੀਂ ਜਾਂਦਾ ਬੀਬੀ ਤੋਂ, ਹਨਾ। ਚਲੋ ਚੱਲਦੇ ਆਂ ਗੁਰਦੁਆਰਾ ਸਾਹਿਬ ਜੀ ਆਪਾਂ। ਹਾਂ, ਲਓ ਜੀ, ਆਪਾਂ ਪਹੁੰਚ ਗਏ ਨਾਨਕਸਰ। ਜਗਰਾਉਂ ਤੋਂ ਸਿਰਫ 5 ਕਿਲੋਮੀਟਰ ਆ, ਜੇ ਕਿਸੇ ਨੇ ਨਾਨਕਸਰ ਆਉਣਾ ਹੋਵੇ ਨਾ ਦਰਸ਼ਨ ਕਰਨ ਵਾਸਤੇ, ਸਿਰਫ ਔਰ ਸਿਰਫ 5 ਕਿਲੋਮੀਟਰ। ਜਗਰਾਉਂ ਤੋਂ 5 ਕਿਲੋਮੀਟਰ, ਲੁਧਿਆਣੇ ਤੋਂ 45 ਕਿਲੋਮੀਟਰ, ਮੋਗੇ ਤੋਂ 25 ਕਿਲੋਮੀਟਰ ਨਾਨਕਸਰ ਕਲੇਰਾ।
ਅੱਜ ਤੋਂ ਇੱਕ ਦੋ ਦਿਨ ਬਾਅਦ ਬਹੁਤ ਜ਼ਿਆਦਾ ਰਸ਼ ਹੋ ਜਾਣਾ, ਕਿਉਂਕਿ ਬਾਬਾ ਜੀ ਦੇ ਬਰਸੀ ਦੇ ਦਿਨ ਚੱਲਦੇ ਪਏ ਨੇ ਤੇ 4-5 ਦਿਨ ਕਥਾ ਕੀਰਤਨ ਹੁੰਦੇ ਨੇ, ਸਮਾਗਮ ਹੁੰਦਾ ਬਹੁਤ ਵੱਡੇ ਲੈਵਲ ਤੇ, ਬਹੁਤ ਦੂਰੋਂ ਦੇਸ਼ਾਂ ਵਿਦੇਸ਼ਾਂ 'ਚ ਵੀ ਸੰਗਤ ਆਉਂਦੀ ਹੈਗੀ। ਤੇ ਆ ਆਪਾਂ ਪਹੁੰਚ ਗਏ ਨਾਨਕਸਰ ਦੇ ਮੇਨ ਹਾਈਵੇ ਤੋਂ ਜਿਹੜਾ ਰਸਤਾ ਐਂਟਰ ਹੁੰਦਾ, ਮੇਨ ਰਸਤਾ ਉਹ। ਇੱਥੋਂ ਹੀ ਰਸ਼ ਦਾ ਸਟਾਰਟ ਹੋਣ ਲੱਗ ਗਿਆ ਕਿ ਵਾਹਿਗੁਰੂ। ਲੋ ਜੀ, ਸੰਗਤ ਚੈੱਕ ਕਰੋ ਪੈਦਲ ਜਾਣ ਵਾਲੀ। ਬਹੁਤ ਜ਼ਿਆਦਾ ਸ਼ਰਧਾ ਵਾ ਲੋਕਾਂ ਦੇ ਅੰਦਰ ਨਾਨਕਸਰ ਗੁਰਦੁਆਰਾ ਸਾਹਿਬ ਨੂੰ ਲੈ ਕੇ, ਕਿਉਂਕਿ ਨਾ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ ਜੀ ਇਹ। ਕਿ ਇੱਕ ਵੈਸੇ ਤਾਂ ਆਪਾਂ ਜਾਤ ਪਾਤ ਨੂੰ ਮੰਨਦੇ ਨਹੀਂ, ਚਲੋ ਖੈਰ ਮਹਾਂਪੁਰਖਾਂ ਦੀ ਧਰਤੀ ਆ, ਪਰ ਬਾਬਾ ਨਾਨਕ ਸਿੰਘ ਜੀ ਨਾ ਰਾਮਗੜ੍ਹੀਆ ਮਿਸਲ ਦੇ ਨਾਲ ਸੀਗਾ, ਇਹਨਾਂ ਦੇ ਖਾਨਦਾਨ ਚੋਂ ਹੈਗੇ ਨੇ। ਸ਼ੁਰੂ ਤੋਂ ਹੀ ਬਾਬਾ ਜੀ ਗੁਰੂ ਨਾਨਕ ਸਾਹਿਬ ਨੂੰ ਬਹੁਤ ਜ਼ਿਆਦਾ ਮੰਨਦੇ ਸੀਗੇ ਤੇ ਉਹਨਾਂ ਦੀ ਭਗਤੀ ਦੇ ਕਾਰਨ ਇੱਕ ਉਜਾੜ ਬੀਆਬਾਨ ਇਲਾਕਾ ਸੀਗਾ ਪਹਿਲਾਂ ਨਾਨਕਸਰ ਦਾ, ਤੇ ਨਾਨਕਸਰ ਨਾਮ ਹੀ ਬਾਬੇ ਨਾਨਕ ਚੋਂ ਹੀ ਬਣਿਆ ਹੈ ਇਹ। ਤੇ ਇੱਥੇ ਭਗਤੀ ਕੀਤੀ ਇਹਨਾਂ ਨੇ, ਬਹੁਤ ਸਾਲ ਤਪੱਸਿਆ ਕੀਤੀ, ਬਹੁਤ ਹੀ ਜ਼ਿਆਦਾ ਤਪੱਸਿਆ ਕੀਤੀ ਹੈਗੀ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਬਾਅਦ ਚੋਂ ਸਥਾਪਿਤ ਕੀਤਾ ਉਹਨਾਂ ਨੇ। ਤੇ ਉਹਨਾਂ ਦੇ ਜਿੰਨੇ ਸੇਵਾਦਾਰ ਸੀਗੇ ਅੱਗੇ, ਬਾਬਾ ਈਸ਼ਰ ਸਿੰਘ ਜੀ ਤੇ ਬਾਬਾ ਨਾਨਕ ਸਿੰਘ ਜੀ ਦਾ ਖੈਰ ਸੀਗੇ, ਤੇ ਬਾਬਾ ਕੁੰਦਨ ਸਿੰਘ ਜੀ, ਤੇ ਬਹੁਤ ਸਾਰੇ ਲੰਗਰ ਹਾਲ ਬਣੇ ਹੋਏ ਨੇ। ਸੇਵਾ ਇੱਥੇ ਦਿਨ ਰਾਤ ਚੱਲਦੀ ਰਹਿੰਦੀ ਹੈ, ਲੰਗਰ 24 ਘੰਟੇ ਚੱਲਦਾ ਰਹਿੰਦਾ। ਖਾਸੀਅਤ ਇਹ ਕਿ ਇੱਥੇ ਗੁਲਕ ਨਹੀਂ ਹੈ, ਪੈਸੇ ਦਾ ਮੱਥਾ ਨਹੀਂ ਟੇਕਦਾ ਇੱਥੇ, ਮਿਸ਼ਰੀ ਦਾ ਪ੍ਰਸ਼ਾਦ ਸਿਰਫ ਔਰ ਸਿਰਫ ਇੱਥੇ ਚੜ੍ਹਦਾ ਹੈਗਾ ਜੀ। ਆ ਥੋੜਾ ਜਿਹਾ ਆਪਾਂ ਨੂੰ ਟ੍ਰੈਫਿਕ ਮਿਲੂਗੀ, ਕਿਉਂਕਿ ਰੇਲਵੇ ਕ੍ਰੋਸਿੰਗ ਵਿੱਚ ਪੈਂਦੀ ਹੈਗੀ ਤੇ ਰਸ਼ ਹੋਣ ਦੇ ਕਰਕੇ ਜਾਮ ਮਿਲਣਾ ਤਾਂ ਥੋੜਾ ਜਿਹਾ ਨਾਰਮਲ ਹੀ ਹੈ। ਲੋ ਜੀ, ਫਾਟਕ ਲੱਗੇ ਹੋਣ ਦੇ ਕਰਕੇ ਨਾ ਪੂਰੇ 20 ਮਿੰਟ ਲੱਗ ਗਏ ਜਾਮ ਦੇ ਵਿੱਚ, ਪਰ ਚਲੋ ਕੋਈ ਨਹੀਂ। ਹੁਣ ਪਾਰਕਿੰਗ 'ਚ ਵੀ ਟਾਈਮ ਲੱਗਣਾ ਗੱਡੀ ਪਾਰਕਿੰਗ ਕਰਨ ਨੂੰ, ਸੰਗਤ ਵੀ ਬਹੁਤ ਜ਼ਿਆਦਾ ਆਉਂਦੀ ਹੈ।
ਗੱਡੀ ਲੱਗ ਗਈ ਜੀ ਪਾਰਕਿੰਗ ਦੇ ਵਿੱਚ ਆਪਣੀ, ਫ੍ਰੀ ਪਾਰਕਿੰਗ ਹੈ। ਰਸ਼ ਚੈੱਕ ਕਰੋ ਜਰਾ। ਨਾਨਕਸਰ ਦੇ ਪ੍ਰਤੀ ਸੰਗਤ ਦੀ ਸ਼ਰਧਾ ਹੀ ਬਹੁਤ ਜ਼ਿਆਦਾ ਹੈਗੀ ਹੈ ਜੀ। ਰਸ਼ ਚੈੱਕ ਕਰੋ ਇੱਕ ਵਾਰੀ। ਗੱਡੀ ਆਪਣੀ ਲੱਗ ਗਈ ਪਾਰਕਿੰਗ ਦੇ ਵਿੱਚ ਤੇ ਆਪਾਂ ਚੱਲੇ ਹੁਣ ਗੁਰੂ ਘਰ ਵਾਲੇ ਪਾਸੇ ਨੂੰ। ਫ੍ਰੀ ਪਾਰਕਿੰਗ ਹੈ ਜੀ ਗੁਰਦੁਆਰਾ ਸਾਹਿਬ ਦੀ, ਫ੍ਰੀ ਪਾਰਕਿੰਗ ਬਿਲਕੁਲ। ਤੇ ਪਾਰਕ ਗੱਡੀ ਲਾ ਕੇ ਆਪਾਂ ਮੇਨ ਰੋਡ ਤੇ ਆ ਗਏ ਸੀਗੇ ਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਦਰਸ਼ਨ ਡਿਉਢੀ ਸਟਾਰਟ ਹੁੰਦੀ ਹੈਗੀ ਆ। ਸੰਗਤ ਚੈੱਕ ਕਰੋ ਜੀ ਕਿਹੜਾ ਇੰਨੀ ਸ਼ਰਧਾ ਗੁਰੂ ਘਰ ਦੇ ਪ੍ਰਤੀ ਆਪਣੇ ਪੰਜਾਬ ਦੇ ਲੋਕ। ਇਸੇ ਕਰਕੇ ਆਪਣਾ ਪੰਜਾਬ ਬਹੁਤ ਜ਼ਿਆਦਾ ਪਹਿਲੇ ਨੰਬਰ ਤੇ ਆਉਂਦਾ ਕਿ ਆਪਾਂ ਸੇਵਾ ਦੇ ਵਿੱਚ ਵੀ ਆਪਾਂ ਤੇ ਲੰਗਰਾਂ ਦੇ ਵਿੱਚ ਵੀ ਆਪਾਂ ਬਹੁਤ ਵਧੀਆ ਤਰੀਕੇ ਨਾਲ ਆਪਣਾ ਰੋਲ ਨਿਭਾਉਂਦੇ ਆ। ਗੁਰੂ ਘਰ ਦੇ ਪ੍ਰਤੀ ਜਿਹੜੀ ਸ਼ਰਧਾ ਆਪਣੇ ਲੋਕਾਂ ਵਿੱਚ ਜਿਹੜੀ ਹੈਗੀ ਨਾ, ਉਹ ਦੇਖ ਕੇ ਮਨ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦਾ ਕਿ ਹਾਂ ਵੀ ਬਹੁਤ ਵਧੀਆ ਨੇ ਆਪਣੇ ਪੰਜਾਬ ਦੇ ਜਿੰਨੇ ਵੀ ਹੈਗੇ ਨੇ ਲੋਕ, ਬਹੁਤ ਵਧੀਆ। ਐਂਟਰ ਹੋ ਗਏ ਜੀ ਆਪਾਂ ਇੱਥੋਂ ਮੇਨ। ਅੰਦਰ ਜੋੜਾ ਘਰ ਹੈ ਜੀ। ਪਹਿਲਾਂ ਮੱਥਾ ਟੇਕ ਲਈਏ, ਪਹਿਲਾਂ ਮੱਥਾ ਟੇਕ ਲਈਏ ਫਿਰ। ਚੱਲ ਚੜ੍ਹਾ ਦੋ ਫਿਰ, ਚੜ੍ਹਾ ਦੋ, ਚੜ੍ਹਾ ਦੋ, ਇੱਧਰ ਚੜ੍ਹਾ ਦੋ ਲੰਗਰ ਹਾਲ 'ਚ। ਇੱਕ ਲੰਗਰ ਹਾਲ ਤਾਂ ਬਣਿਆ ਹੋਇਆ ਜੀ, ਘੱਟੋ ਘੱਟ 8-10 ਲੰਗਰ ਹਾਲ ਨੇ ਗੁਰਦੁਆਰਾ ਸਾਹਿਬ ਦੇ ਅੰਦਰ। ਮੇਨ ਐਂਟਰੈਂਸ ਸੀ ਨਾਨਕਸਰ ਗੁਰਦੁਆਰਾ ਸਾਹਿਬ ਦੀ। ਪੰਜਾਬ ਪੁਲਿਸ ਦੀ ਸੇਵਾ ਵੀ ਇੱਥੇ ਲੱਗੀ ਹੋਈ ਹੈ।
ਮੂਹਰੇ ਮੂਹਰੇ ਜਾਇਆ ਕਰੋ, ਮੂਹਰੇ ਮੂਹਰੇ ਜਵਾਕ ਪਤਾ ਰਹਿੰਦਾ ਆਪਾਂ ਨੂੰ।
ਸੰਗਤ ਚੈੱਕ ਕਰੋ ਜੀ, ਆਪਣੀ ਸੰਗਤ ਦੀ ਸ਼ਰਧਾ ਚੈੱਕ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਸਭ ਦੇ ਉੱਪਰ ਸਰਬੱਤ ਦਾ ਭਲਾ ਕਰੇ।
ਧੰਨ ਗੁਰੂ ਨਾਨਕ ਸਾਹਿਬ। ਨਾਨਕਸਰ ਗੁਰਦੁਆਰਾ ਸਾਹਿਬ ਦਾ ਮੇਨ ਸਰੋਵਰ ਜੀ। ਇੱਥੇ ਏਕਨੂਰ ਕਹਿੰਦਾ ਇਸ਼ਨਾਨ ਕਰਨਾ ਹੈਗਾ ਤੇ ਇਸ਼ਨਾਨ ਏਕਨੂਰ ਕਰਵਾ ਦਈਏ ਜੀ ਆਪਾਂ ਕਰਨਾ। ਇਸ਼ਨਾਨ ਏਕਨੂਰ ਨੇ ਕਰ ਲਿਆ ਵੀ। ਸਭ ਤੋਂ ਵੱਡੀ ਡਿਸਪਲੇ ਲੱਗੀ ਹੋਈ ਆ, ਸਾਰਾ ਕੁਝ ਇੱਥੇ ਦਿਖਾਉਂਦੇ ਹੈਗੇ ਆ। ਧੰਨ ਧੰਨ ਬਾਬਾ ਨਾਨਕ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਅਸਥਾਨ ਸ੍ਰੀ ਸੁਖਮਨੀ ਸਾਹਿਬ। ਆਹ ਇਤਿਹਾਸ ਲਿਖਿਆ ਜੀ ਗੁਰਦੁਆਰਾ ਸੁਖਮਨੀ ਸਾਹਿਬ ਦਾ। ਵਾਹਿਗੁਰੂ। ਸੰਗਤ ਚੈੱਕ ਕਰੋ ਜੀ, ਕਿੰਨੀ ਸ਼ਰਧਾ ਸੰਗਤ ਦੀ, ਕਿੰਨੀ ਜ਼ਿਆਦਾ ਸੰਗਤ ਆ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਕਰੀ, ਸਭ ਦੀਆਂ ਝੋਲੀਆਂ ਭਰੀ। ਸੰਗਤ ਚੈੱਕ ਕਰੋ, ਬਹੁਤ ਵੱਡਾ ਸਮਾਗਮ ਹੁੰਦਾ ਜੀ ਬਰਸੀ ਦੇ ਬਾਬਾ ਜੀ ਦਾ, ਬਹੁਤ ਜ਼ਿਆਦਾ ਸੰਗਤ ਦੀ ਸ਼ਰਧਾ ਹੈਗੀ ਜੀ। ਆਪਾਂ ਮੇਨ ਐਂਟਰੈਂਸ ਤੇ ਇਸ ਟਾਈਮ ਤੇ ਅੱਗੇ ਵੀ ਆਪਾਂ ਪਰਿਕਰਮਾ ਕਰਾਂਗੇ ਗੁਰੂ ਘਰ ਦੀ।
ਸਮਾਗਮ ਸਟਾਰਟ ਹੋਣਾ ਨਾ, ਵੱਡੀਆਂ ਵੱਡੀਆਂ ਐਲਸੀਡੀਆਂ ਲੱਗੀਆਂ ਨੇ। 2 ਦਿਨਾਂ ਬਾਅਦ ਪੂਰਾ ਵੱਡਾ ਸਮਾਗਮ ਹੋਊਗਾ, ਕੀਰਤਨ ਹੋਣਗੇ ਇੱਥੇ ਤੇ ਉਹਦੇ ਕਰਕੇ ਪੂਰੀ ਫੁੱਲ ਤਿਆਰੀ ਹੈ ਇਸ ਟਾਈਮ।
ਬਾਬਾ ਇੱਥੇ ਕੋਈ ਇੱਥੇ ਦੂਰੋਂ।
ਮੇਨ ਜਗ੍ਹਾ ਦਰਸ਼ਨ ਕਰਵਾ ਦਿੰਦੇ ਹਾਂ ਜੀ।
ਚੱਲ ਚੱਲ ਚੱਲ।
ਮੇਨ ਜਗ੍ਹਾ ਤੇ ਤੁਸੀਂ ਦਰਸ਼ਨ ਕੀਤੇ ਜੀ, ਹੁਣ ਪਰਿਕਰਮਾ ਕਰਦੇ ਪਏ ਆ, ਅੱਗੇ ਸੱਚਖੰਡ ਆਊਗਾ ਭੋਰਾ ਸਾਹਿਬ। ਕੋਤਰੀਆਂ ਖੁੱਲੀਆਂ ਹੋਈਆਂ ਨੇ ਜੀ, ਪਾਠ ਚੱਲਦੇ ਰਹਿੰਦੇ ਨੇ। ਤੇ ਉਹ ਆਹ ਸਾਹਮਣੇ ਬਣਿਆ ਹੋਇਆ ਸਥਾਨ ਜਿੱਥੇ ਜੇ ਕਿਸੇ ਨੇ ਪਾਠ ਕਰਨਾ ਗੁਟਕਾ ਸਾਹਿਬ ਦੇ, ਤਾਂ ਉਹਨਾਂ ਵਾਸਤੇ ਸਪੈਸ਼ਲ ਬਣਿਆ ਹੋਇਆ, ਪੱਖੇ ਪੁੱਖੇ ਲੱਗੇ ਹੋਏ ਨੇ। ਤੇ ਉਹ ਸੱਚਖੰਡ ਸ੍ਰੀ ਭੋਰਾ ਸਾਹਿਬ, ਜਿੱਥੇ ਥੱਲੇ ਜਾ ਕੇ ਬਾਬਾ ਜੀ ਨੇ, ਭੋਰਾ ਸਾਹਿਬ ਦੇ ਵਿੱਚ ਬਾਬਾ ਜੀ ਨੇ ਭਗਤੀ ਕੀਤੀ ਸੀਗੀ ਬਾਬਾ ਨਾਨਕ ਸਿੰਘ ਜੀ ਮਹਾਰਾਜ ਨੇ। ਵਾਹਿਗੁਰੂ। ਸੰਗਤ ਗੁਟਕਾ ਸਾਹਿਬ ਤੋਂ ਪਾਠ ਕਰਦੀ ਹੋਈ ਤੇ ਆਹ ਆਸਣ ਸ਼ੀਸ਼ ਮਹਿਲ ਬਾਰਾਦਰੀ। ਵਾਹਿਗੁਰੂ ਸੱਚੇ ਪਾਤਸ਼ਾਹ। ਅੱਗੇ ਦੇਣਾ ਪ੍ਰਸ਼ਾਦ ਅੱਗੇ ਸਾਹਮਣੇ।
ਇੱਧਰ ਆ ਮੰਮਾ।
ਮੇਨ ਰਸਤਾ ਜਾਂਦਾ ਸੀ ਸੱਚਖੰਡ ਸਾਹਿਬ ਨੂੰ, ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਸੀਗੀ, ਬਾਬਾ ਨਾਨਕ ਸਿੰਘ ਜੀ ਨੇ।
ਪ੍ਰਸ਼ਾਦ ਮਿਲ ਜਾਂਦਾ।
ਛੋਰੀ ਬਾਬੇ ਜਾਣਾ।
ਆਪਾਂ ਬਾਅਦ ਚ ਵੇਟ ਕਰ ਲੈਂਦੇ ਹਾਂ, ਇੱਥੇ ਆ ਕੇ ਨਾ ਅੰਦਰ ਚਲੇ ਗਏ ਹੋਣਗੇ ਮੱਥਾ ਟੇਕਣ। ਮੇਨ ਜਗ੍ਹਾ ਤੇ ਮੱਥਾ ਟੇਕਿਆ ਸੀ ਜੀ। ਆਹ ਜਿੰਨੇ ਵੀ ਬਾਹਰਲੇ ਪਾਸੇ ਜਗ੍ਹਾ ਬਣੀ ਹੋਈ ਹੈ ਬਾਬਾ ਜੀ ਦੀਆਂ, ਜਿੱਥੇ ਮਹਾਰਾਜ ਪ੍ਰਕਾਸ਼ ਨੇ, ਉੱਥੇ ਵੀ ਦਰਸ਼ਨ ਕਰਾਉਣੇ ਆ। ਇੱਥੇ ਆਹ ਨਲਕਾ ਲੱਗਿਆ ਹੋਇਆ ਜੀ, ਖੂਹ ਸੀ ਪੁਰਾਣਾ ਜਿੱਥੇ ਬਾਬਾ ਜੀ ਜਲ ਛਕਦੇ ਹੁੰਦੇ ਸੀਗੇ। ਤੇ ਸੰਗਤ ਜਲ ਛਕਦੀ ਹੈ ਸਾਰੀ।
ਜੀ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਆਸਣ ਸਥਾਨ।
ਇੱਥੇ ਤਾਂ ਸੀਗੀ, ਮੈਂ ਦੇਖੀ ਹੈ।
ਮੱਥਾ ਆਪਣਾ ਟੇਕਿਆ ਗਿਆ ਜੀ ਬਹੁਤ ਵਧੀਆ ਤਰੀਕੇ ਨਾਲ। ਰਸ਼ ਵੀ ਇੰਨਾ ਨਹੀਂ ਸੀਗਾ, ਚਲੋ ਜਿੰਨਾ ਵੀ ਸੀਗਾ ਕੋਈ ਗੱਲ ਨਹੀਂ। ਤੇ ਹੁਣ ਆਪਾਂ ਪ੍ਰਸਾਦਾ ਛਕਣਾ ਹੈਗਾ, ਉਸ ਤੋਂ ਬਾਅਦ ਕਰਾਂਗੇ ਵਾਪਸੀ। ਬਹੁਤ ਵਧੀਆ ਆਨੰਦਮਈ ਤਰੀਕੇ ਨਾਲ ਮੱਥਾ ਟੇਕਿਆ ਗਿਆ। 2 ਦਿਨ ਬਾਅਦ ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਹੋ ਜਾਣਾ, ਕਿਉਂਕਿ ਮੇਨ ਜਿਹੜੇ ਬਰਸੀ ਦੇ ਦਿਨ ਨੇ ਉਹ ਕੀਰਤਨ ਦਰਬਾਰ ਸਜਣਗੇ, ਸੰਗਤਾਂ ਦੂਰੋਂ ਦੂਰੋਂ ਵੀ ਆਉਂਦੀਆਂ ਨੇ ਵਿਦੇਸ਼ਾਂ ਤੋਂ। ਕਿੱਥੇ ਛਕਣਾ ਲੰਗਰ ਦੇਖ ਲਓ ਅੱਗੇ। ਅੱਛਾ, ਉਹ ਸੁਖਮਨੀ ਸਾਹਿਬ ਵਾਲੇ, ਅੱਛਾ ਠੀਕ ਹੈ, ਓਕੇ, ਜਿੱਥੇ ਸੁਖਮਨੀ ਸਾਹਿਬ ਦਾ ਸਥਾਨ ਬਣਿਆ ਉਹਦੇ ਨਾਲ ਜਿਹੜਾ ਲੰਗਰ ਆ, ਠੀਕ ਹੈ। ਦਰਸ਼ਨ ਮੇਲਾ ਵਧੀਆ ਹੋਇਆ, ਘਰ ਦੇ ਕਹਿੰਦੇ ਪ੍ਰਸ਼ਾਦਾ ਛਕਣਾ, ਮੈਂ ਕਿਹਾ ਚਲੋ ਪ੍ਰਸ਼ਾਦਾ ਛਕ ਲੈਂਦੇ ਹਾਂ। ਗੁਰਦੁਆਰਾ ਦਾ ਪੁਰਾਤਨ ਸਥਾਨ ਸ੍ਰੀ ਸੁਖਮਨੀ ਸਾਹਿਬ ਨਾਨਕਸਰ। ਵਾਹਿਗੁਰੂ। ਉਹਨਾਂ ਨਾਲ ਲੰਗਰ ਹਾਲ ਬਣਿਆ ਜੀ, ਇੱਥੋਂ ਪ੍ਰਸ਼ਾਦਾ ਆਪਾਂ ਛਕ ਲੈਂਦੇ ਹਾਂ। ਸਾਹਮਣੇ ਬਿਰਧ ਆਸ਼ਰਮ, ਬਾਬਾ ਸਾਧੂ ਸਿੰਘ ਜੀ ਬਿਰਧ ਆਸ਼ਰਮ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਕਰਿਓ। ਤੇ ਸਾਰੀਆਂ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣਾ ਨਾਨਕਸਰ ਸਾਹਿਬ ਦਾ ਜਿਹੜਾ ਮੈਂ ਵਲੌਗ ਹੈਗਾ ਬਣਾਇਆ ਸੀਗਾ, ਉਹ ਬਹੁਤ ਵਧੀਆ ਤਰੀਕੇ ਨਾਲ ਆਪਣਾ ਸੰਪੂਰਨ ਹੋ ਗਿਆ। ਤੇ ਇੱਕ ਵਾਰੀ ਫੇਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਸਾਰਿਆਂ ਨੂੰ ਸਰਬੱਤ ਦਾ ਭਲਾ ਬਖਸ਼ੇ ਤੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ ਜੀ। ਸਾਰੇ ਜਿੰਨੇ ਵੀ ਵਲੌਗ ਦੇਖਦੇ ਨੇ, ਸਾਰੇ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਜਿਹੜਾ ਚੈਨਲ ਆ ਉਹਨੂੰ ਤੁਸੀਂ ਓਕੇ ਕਰ ਦਿਓ ਤੇ ਸਾਥ ਦਿਓ ਪੂਰਾ ਦੱਬ ਕੇ, ਤਾਂ ਕਿ ਜਿੰਨੇ ਮੇਰੇ ਟਰੈਵਲ ਵੀਡੀਓ ਹੋਣਗੇ ਤੁਹਾਡੇ ਤੱਕ ਪਹੁੰਚ ਜਾਣ ਤੇ ਮੈਨੂੰ ਵੀ ਹਿੰਮਤ ਹੋਵੇ ਕਿ ਹਾਂ, ਸਾਰੇ ਮੇਰੇ ਨਾਲ ਨੇ। ਤੇ ਜੁੜੇ ਰਹੋ ਸਾਰੇ ਜਾਣੇ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।